ਮੈਂ ਦੇਣ ਹੀ ਨਹੀਂ ਦੇ ਸਕਦਾ ਸੰਗਤ ਦਾ। ਮੈਂ ਆਇਆ ਨਹੀਂ ਤੇ ਮੈਂ ਨਹੀਂ ਆਇਆ, ਪਰ ਸੰਗਤ ਨੇ ਪਿਆਰ ਨਹੀਂ ਛੱਡਿਆ, ਬਹੁਤ ਬਣਾ ਕੇ ਰੱਖਿਆ। ਤੁਸੀਂ ਭਰੋਸਾ ਕਰਦੇ ਆ, ਇੱਜ਼ਤ ਕਰਦੇ ਆ, ਤੁਹਾਡਾ ਬਹੁਤਾ ਹੀ ਧੰਨਵਾਦ ਹੈ। ਇਹ ਗੁਰਬਾਣੀ ਕਰਕੇ ਹੈ, ਬਾਣੇ ਕਰਕੇ ਹੈ, ਆ ਕਿਰਪਾਨਾਂ, ਆ ਪੱਗਾਂ, ਨਹੀਂ ਤੇ ਜਿੰਨਾ ਬਦਨਾਮ ਮੈਨੂੰ ਕੀਤਾ ਜਾਂਦਾ ਹੈ, ਕਿ ਜਿੰਨਾ ਗੱਲਾਂ ਮੈਨੂੰ ਹੁੰਦੀਆਂ, ਇੰਨੀਆਂ ਕਿਸੇ ਦੀਆਂ ਨਹੀਂ ਸੁਣੀਦੀਆਂ। ਜਿੰਨਾ ਕੁਝ ਬੋਲਦੇ ਆ, ਐਡੇ ਐਡੇ ਭੈੜੇ ਇਲਜ਼ਾਮ, ਜਿਹੜੀ ਗੱਲ ਮੈਂ ਸੋਚ ਵੀ ਨਹੀਂ ਸਕਦਾ। ਛੇ ਕੁ ਮਹੀਨੇ ਪਹਿਲਾਂ ਨਿਊਜ਼ ਆਉਂਦੀ ਹੈ ਰੇਪ ਦਾ ਪਰਚਾ, ਛੇ ਮਹੀਨਿਆਂ ਬਾਅਦ ਆਪੇ ਹੀ ਨਿਊਜ਼ ਆ ਜਾਂਦੀ ਹੈ, ਠੀਕ ਹੈ ਜੀ, ਕੁਝ ਨਹੀਂ ਨਿਕਲਿਆ। ਮਤਲਬ ਐਡੀਆਂ ਐਡੀਆਂ ਨਿਊਜ਼ਾਂ ਐਡੀਆਂ ਐਡੀਆਂ ਬਣਾ ਕੇ ਚਲਾਉਂਦੇ ਆ, ਫੋਟੋ ਲਾ ਕੇ। ਇਹ ਹੁਣ ਕਦੋਂ ਗ੍ਰਿਫਤਾਰੀ ਹੋਊਗੀ, ਇਹ ਕਿੱਦਾਂ ਹੋਊਗਾ, ਇਹ ਕਿਵੇਂ ਹੋਊਗਾ, ਮਤਲਬ ਪਤਾ ਨਹੀਂ, ਇਦਾਂ ਹੀ ਚੱਲੀ ਜਾਂਦਾ ਸਾਰਾ। ਪਰ ਤੁਸੀਂ ਫੇਰ ਵੀ ਪਿਆਰ ਕਰਦੇ ਰਹੇ ਆ, ਭਰੋਸਾ ਕਰਦੇ ਰਹੇ ਆ, ਤੇ ਸਤਿਗੁਰੂ ਮਿਹਰ ਕਰਨ। ਮੈਂ ਆਪਣੇ ਪਿੰਡੋਂ ਜਦੋਂ ਤੁਰਿਆ ਸੀ ਨਾ, ਆਪਣੀ ਮਾਂ ਨੂੰ ਆਪਣੇ ਪਿੰਡ 'ਚ ਸਾਡੇ ਦੀਵਾਨ ਲੱਗੇ, ਮੈਂ ਛੱਡ ਕੇ ਪਿੰਡ ਜਦੋਂ ਮੈਂ ਪਰਮੇਸ਼ਰ ਦਵਾਰ ਬਣਾਇਆ, ਤੇ ਮੈਂ ਆਪਣੇ ਪਿੰਡ ਵਾਲਿਆਂ ਨੂੰ ਕਿਹਾ, ਮੈਂ ਕਿਹਾ ਮੈਂ ਚੱਲਿਆ ਪਿੰਡ ਵਾਲਿਓ, ਮੇਰੇ ਨਾਂ ਨਾਲ ਢੱਡਰੀਆਂ ਲੱਗਦਾ, ਇੱਕ ਤੇ ਮੇਰਾ ਵਾਅਦਾ ਤੁਹਾਡੇ ਨਾਲ ਇਹ, ਮੈਂ ਆਪਣਾ ਪਿੰਡ ਢੱਡਰੀਆਂ ਹੀ ਰੱਖੂੰ। ਮੈਂ ਜਾਵਾਂ ਪਟਿਆਲੇ, ਪਰ ਮੈਂ ਪਟਿਆਲੇ ਵਾਲਾ ਜਾਂ ਉੱਥੋਂ ਵਾਲਾ ਨਹੀਂ ਬਣਦਾ, ਮੈਂ ਰੱਖੂੰ ਢੱਡਰੀਆਂ, ਮੇਰੇ ਪਿੰਡ ਨਾਲ ਲੱਗੂਗਾ ਢੱਡਰੀਆਂ ਵਾਲੇ ਕਹਿਣ, ਢੱਡਰੀਆਂ ਵਾਲਾ ਕਹਿਣ, ਜੋ ਮਰਜ਼ੀ ਕਹਿਣ। ਇੱਕ ਤੇ ਮੈਂ ਪਿੰਡ ਨਹੀਂ ਛੱਡਦਾ, ਨਾਂ ਨਹੀਂ ਛੱਡਦਾ, ਤੇ ਦੂਜਾ ਮੈਂ ਪਿੰਡ ਵਾਲਿਆਂ ਨੂੰ ਕਿਹਾ ਵੀ ਮੈਂ ਕੋਈ ਜ਼ਿੰਦਗੀ 'ਚ ਇਹੋ ਜਿਹੀ ਗਲਤੀ ਨਹੀਂ ਕਰਦਾ ਲੋਕ ਕਹਿਣ ਤੁਹਾਡਾ ਬਾਬਾ ਇਦਾਂ ਦਾ। ਮੈਂ ਕੋਈ ਇਹੋ ਜਿਹੀ ਜ਼ਿੰਦਗੀ 'ਚ ਦਾਗ ਨਹੀਂ ਲਵਾਉਂਦਾ ਵੀ ਤੁਹਾਡਾ ਪਿੰਡ ਦਾ ਨਾਮ ਮੇਰੇ ਦਾ ਨੀਵਾਂ ਹੋ ਜਾਏ, ਵੀ ਮੈਂ ਕੋਈ ਇਹੋ ਜਿਹੀ ਗਲਤੀ ਕਰ ਲਵਾਂ। ਆ ਬਾਣਾ ਮੈਨੂੰ ਚੋਲਾ ਮਹਾਂਪੁਰਸ਼ਾਂ ਨੇ ਪਵਾਇਆ ਤੇ ਇਹਦੀ ਲਾਜ ਮੈਂ, ਇਹ ਮੈਨੂੰ ਪਤਾ ਇਹਦੀ ਕੀਮਤ ਕੀ ਹੈ। ਮੈਂ ਕਿਰਪਾਨ, ਗਾਤਰੇ, ਆ ਪੱਗਾਂ, ਇਹਦੀ ਕੀਮਤ ਕੀ ਹੈ ਮੈਨੂੰ ਪਤਾ। ਤੇ ਮੈਂ ਵਾਅਦਾ ਕਰਕੇ ਆਪਣੇ ਪਿੰਡੋਂ ਆਇਆ ਸੀ, ਤੇ ਅੱਜ ਤੱਕ ਮੇਰੀ ਬਿਆਲੀ ਤਰਤਾਲੀ ਸਾਲ ਦੀ ਹੋ ਗਈ ਉਮਰ, ਹੁਣ ਤੱਕ ਵਾਅਦਾ ਮੇਰਾ ਨਿਭਿਆ, ਤੇ ਅੱਗੇ ਵੀ ਮੈਂ ਅਰਦਾਸ ਕਰਦਾ ਤੁਸੀਂ ਵੀ ਕਰਿਓ ਵੀ ਮੇਰੀ ਰਹਿੰਦੀ ਜ਼ਿੰਦਗੀ ਨਿਭੇ। ਬਾਕੀ ਆਪਾਂ ਵਿਚਾਰਾਂ ਕੱਲ ਕਰਦੇ ਹਾਂ। ਤੁਹਾਡਾ ਬਹੁਤਾ ਧੰਨਵਾਦ, ਤੁਸੀਂ ਇੰਨੇ ਟਿਕਾਅ ਨਾਲ ਨੌਜਵਾਨੋ ਲਗਾਤਾਰ ਹੁਣ ਤਿੰਨ ਘੰਟੇ ਮੈਨੂੰ ਹੋ ਚੱਲੇ ਲੱਗੇ ਨੂੰ, ਜਥਾ ਉਦੋਂ ਪਹਿਲਾਂ ਦਾ ਲੱਗਿਆ ਸੀ। ਇੰਨਾ ਟਾਈਮ ਕਿੱਥੇ ਬਹਿੰਦੇ ਨੇ ਨੌਜਵਾਨ, ਫੋਨ ਛੱਡਿਆ ਹੋਇਆ ਕਿਧਰੇ ਕਿੱਥੇ, ਸਾਡੇ ਤੇ ਹੁਣ ਨੂੰ ਖੋਰੇ ਕਿੰਨੇ ਕੁ ਮੈਸੇਜ ਆ ਜਾਣੇ ਸੀ। ਤੇ ਆਪਾਂ ਵੀਰੋ ਹੁਣ ਨੂੰ ਕਰਨਾ ਕੀ ਸੀ ਜੇ ਘਰੇ ਹੁੰਦੇ? ਕਈਆਂ ਦਾ ਤੇ ਗਿਆਰਾਂ ਬਾਰਾਂ ਵਜੇ ਤੱਕ ਫੋਨ ਚੱਲੀ ਜਾਂਦਾ, ਤੇ ਆਪਾਂ ਫੋਨ ਵੇਖਣਾ ਸੀ ਕਿੱਥੇ। ਛੇਵੇਂ ਪਾਤਸ਼ਾਹ ਦੀ ਇਮੇਜੀਨੇਸ਼ਨ ਹੋ ਰਹੀ ਹੈ, ਪਿਕਚਰ ਬਣ ਰਹੀ ਹੈ। ਐ ਮਾਈ ਭਾਗੋ, ਐ ਹੋਊ ਭਾਗ ਪਰੀ, ਐ ਮਾ ਗਏ ਹੋਣਗੇ, ਐ ਬੋਲੇ ਹੋਣਗੇ, ਤੱਕੋ ਤੇ ਸਹੀ। ਇਹ ਕੀ ਹੈ? ਇਹ ਇਮੇਜੀਨੇਸ਼ਨ ਹੈ, ਪਿਕਚਰ ਹੈ, ਪਿਆਰ ਹੈ। ਵੇਖੋ ਆਪਣਾ ਕਿੰਨੇ ਕਰਮ ਚੰਗੇ ਹੋ ਗਏ, ਨਹੀਂ ਤੇ ਆਪਾਂ ਨੂੰ ਫੋਨ ਨੇ ਖਾ ਜਾਣਾ ਸੀ। ਹੁਣ ਕਿੰਨਾ ਟਾਈਮ ਸਾਡਾ, ਸਾਡੀ ਸੁਰਤ ਖਾ ਜਾਣੀ, ਸਾਡਾ ਧਿਆਨ, ਸਾਡਾ ਸਾਡੀ ਸਾਡਾ ਫੋਕਸ ਸਾਡਾ ਸਾਰਾ ਉਧਰ ਚੱਲ ਜਾਣਾ ਸੀ। ਆਪਾਂ ਕਿੰਨਾ ਟਾਈਮ ਸਫਲ ਕਰ ਲਿਆ ਇੱਥੇ, ਕਿੰਨੇ ਕਰਮਾਂ ਵਾਲੇ ਆ ਆਪਾਂ। ਆਏ ਜਥਿਆਂ, ਮਹਾਂਪੁਰਸ਼ਾਂ, ਗੁਰਮੁਖਾਂ ਦਾ ਸਭ ਦਾ ਧੰਨਵਾਦ। ਕੱਲ ਸਾਰੇ ਫੇਰ ਦਰਸ਼ਨ ਦਿਓ ਜੀ, ਸਾਰਿਆਂ ਨੂੰ ਬੇਨਤੀ ਕਰੂੰ। ਤੇ ਹੁਣ ਆਪਾਂ।